ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਵੇਰੇ 4 ਵਜੇ ਆਪਾਂ ਜੇਲ੍ਹ ਤੋਂ ਬਾਹਰ ਕੱਢਿਆ ਸੀਗਾ ਤੇ ਹੁਣ ਢੱਲੇਵਾਲ ਸਾਹ ਕੋਲ ਆਏ ਆਂ ਜੰਗ ਜੈਰੀ ਐਮ ਐਸ ਪੀ ਵਾਲੀ ਤੇ ਸਾਡਾ ਸੂਰਮਾ ਤੇ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ ਜਾਨ ਲਾਈ ਬੈਠਿਆ ਪਾਰਕ ਹਸਪੀਟਲ ਤੇ ਤੇ ਬੇਨਤੀ ਆ ਭਾਈ ਸਾਰਿਆਂ ਨੂੰ ਪਿੱਛੇ ਨਹੀਂ ਹਟਣਾ ਕੋਈ ਜੇੜਾ ਸਾਨੂੰ ਨਹੀਂ ਰੋਕ ਸਕਦੀਆਂ ਇੱਕ ਹਫਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫਤਾ ਪਾਣੀ ਵੀ ਬੰਦ ਕਰਤਾ ਜਮਾਈ ਜਿੰਦ ਜਾਨ ਲਾਉਣ ਨੂੰ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ ਆਪਣੀ ਕੌਮ ਲਈ ਬੇਨਤੀ ਆਪਾਂ ਇਹ ਪਿੱਛੇ ਨਹੀਂ ਹਟਣਾ ਦੇਖੋ ਇਹਨਾਂ ਵੱਲ ਦੇਖੋ ਉਹਨਾਂ ਵਾਲੇ ਜਿਹੜੇ ਜੇਣਾ ਕੱਟ ਕੇ ਆਏ ਨੇ ਉਹ ਨਹੀਂ ਦਬੇ ਕਿਸੇ ਤੋਂ ਹੈਨਾ ਸਰਕਾਰਾਂ ਦੇ ਇਹਨੇ ਜ਼ੁਲਮ ਤੋਂ ਆਪਾਂ ਕਿਵੇਂ ਹਟ ਜਾਗੇ ਪਿੱਛੇ ਜਿਹੜੀ ਵੀ ਕੋਲ ਆਉਂਦੀ ਆ ਫਾਰਮਾਂ ਦੀ ਆਪਣੇ ਐਮਐਸਪੀ ਦੇ ਗਾਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਾਰੰਟੀ ਕਾਨੂੰਨ ਨਹੀਂ ਬਣਦਾ ਆਪਾਂ ਨੇ ਪਿੱਛੇ ਨਹੀਂ ਹਟਣਾ ਆਪਾਂ ਬਾਬੂ ਜਗਜੀਤ ਸਿੰਘ ਢੱਲੇਵਾਰ ਜੀ ਦੇ ਨਾਲ ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਜੋ ਵੀ ਕਹਿਣਗੇ ਉਹ ਵੀ ਫੁੱਲ ਚੜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ